ਦਿੱਲੀ ਵਿਚ ਫੇਰ ਲੱਗਣ ਜਾ ਰਿਹਾ ਇੱਕ ਵੱਡਾ ਕਿਸਾਨ ਮੋਰਚਾ, 200 ਤੋਂ ਵੱਧ ਜਥੇਬੰਦੀਆਂ ਦੀ ਬਣੀ ਸਹਿਮਤੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਸਾਂਝੀ ਕੀਤੀ ਜਾਣਕਾਰੀ। ਜੀ ਹਾਂ, ਤੁਸੀਂ ਦੇਖ ਰਹੇ ਹੋ Daily Prime News Punjabi, ਮੈਂ ਨੇਹਾ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਉਹਨਾਂ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ 13 ਫਰਵਰੀ ਨੂੰ ਐਮਐਸਪੀ ਨੂੰ ਲੈ ਕੇ ਕੇਂਦਰ ਸਰਕਾਰ ਵਿਰੁੱਧ ਇੱਕ ਵੱਡਾ ਸੰਘਰਸ਼ ਕਰਨ ਜਾ ਰਹੇ ਹਾਂ। ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਸੰਘਰਸ਼ ਲਈ 200 ਤੋਂ ਵੱਧ ਜਥੇਬੰਦੀਆਂ ਦੀ ਸਹਿਮਤੀ ਬਣੀ ਹੈ, ਜਿਸ ਵਿੱਚ ਕੁਝ ਉੱਤਰੀ ਭਾਰਤ ਦੀ ਜਥੇਬੰਦੀਆਂ ਵੀ ਸ਼ਾਮਲ ਹਨ। ਡੱਲੇਵਾਲ ਸਾਹਿਬ ਵੱਲੋਂ ਕਿਹਾ ਗਿਆ, ਸਰਕਾਰ ਕਾਰਪੋਰੇਟ ਘਰਾਣਿਆਂ ਦੇ ਦਬਾਅ ਹੇਠ ਕੰਮ ਕਰ ਰਹੀ ਹੈ, ਜੋ ਕਿ ਬਹੁਤ ਘਾਤਕ ਹੈ। ਉਹਨਾਂ ਨੇ ਕਿਹਾ, WTO ਨੂੰ ਪਿੱਛੇ ਧੱਕਣਾ ਬਹੁਤ ਜ਼ਰੂਰੀ ਹੈ, ਜੋ ਇੱਕ ਵੱਡੀ ਲੜਾਈ ਹੈ, ਜਿਸ ਨਾਲ ਕਿਸਾਨ ਮਜ਼ਦੂਰ ਕਰਜ਼ੇ ਵਿੱਚ ਡੁੱਬੇ ਹੋਏ ਹਨ ਤੇ ਖੁਦਕੁਸ਼ੀਆਂ ਕਰ ਰਹੇ ਹਨ ਅਤੇ ਸਰਕਾਰ ਵੱਲੋਂ ਕਿਸਾਨਾਂ ਤੋਂ 14 ਲੱਖ ਕਰੋੜ ਰੁਪਏ ਲੁੱਟੇ ਗਏ ਹਨ ਅਤੇ ਲਗਭਗ 14.5 ਲੱਖ ਕਰੋੜ ਰੁਪਏ ਕਾਰਪੋਰੇਟਾਂ ਦੇ ਮਾਫ ਕਰ ਦਿੱਤੇ ਗਏ ਹਨ। ਆਓ ਸੁਣਦੇ ਹਾਂ ਕੀ ਬੋਲੇ ਜਗਜੀਤ ਸਿੰਘ ਡੱਲੇਵਾਲ।
ਨਹੀਂ ਚੱਲ ਰਿਹਾ ਹੈ।
ਚੱਲ ਨਹੀਂ ਰਿਹਾ। ਚੱਲਦਾ, ਚੱਲਦਾ। ਉੱਦਾਂ ਵੀ ਚੱਲਦਾ।
ਸਤਿਕਾਰਯੋਗ ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਸਾਡੀ ਅੱਜ ਦੀ ਇਸ ਸੱਦੇ ਤੇ ਪ੍ਰੈਸ ਕਾਨਫਰੰਸ ਦੇ ਲਈ ਨੂੰ ਕਵਰ ਕਰਨ ਲਈ ਪਹੁੰਚਣ ਤੇ ਆਪ ਸਭ ਦਾ ਧੰਨਵਾਦ। ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਆਪਾਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਪ੍ਰੋਗਰਾਮ ਉਲੀਕਿਆ ਹੈ, ਮੇਰਾ ਖਿਆਲ ਹੈ ਤੁਸੀਂ ਪੂਰੀ ਸਾਰੀ ਦੀ ਸਾਰੀ ਪ੍ਰੈਸ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ 13 ਫਰਵਰੀ ਨੂੰ ਜੋ ਦਿੱਲੀ ਲਈ ਪੂਰੇ ਭਾਰਤ ਦੇ ਵਿੱਚੋਂ ਵੱਖ-ਵੱਖ ਏਰੀਆ ਦੇ ਵਿੱਚੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ, ਉਹਦੀ ਤਿਆਰੀ ਵਾਸਤੇ ਅੱਜ ਕੱਲ੍ਹ ਤੋਂ ਲੈ ਕੇ ਦੋਨਾਂ ਫੋਰਮਾਂ ਦੀਆਂ ਅਲੱਗ-ਅਲੱਗ ਮੀਟਿੰਗਾਂ ਹੋ ਰਹੀਆਂ ਸੀ। ਇਹ ਦੋਨੋਂ ਫੋਰਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਜਿਹੜਾ ਕੱਲ੍ਹ ਨਵਾਂ ਮਤਲਬ ਤਿਆਰ ਕੀਤਾ ਗਿਆ 18 ਉੱਤਰੀ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਮਿਲ ਕੇ, ਇਹ ਦੋਨੋਂ ਫੋਰਮਾਂ ਵੱਲੋਂ ਇਹ ਜਿਹੜੀ ਲੜਾਈ ਲੜਨ ਦਾ ਪ੍ਰੋਗਰਾਮ ਬਣਿਆ ਹੈ। ਜ਼ਰੂਰਤ ਇਸ ਗੱਲ ਨੂੰ ਸਮਝਣ ਦੀ ਹੈ ਕਿ ਜਿਹੜੀ ਹਕੀਕਤ ਲੜਾਈ ਹੈ, ਇਹਨੂੰ ਭਾਵੇਂ ਆਪਾਂ ਮੰਗਾਂ ਦੇ ਵਿੱਚ ਵੰਡ ਲਈਏ, ਲੇਕਿਨ ਸੱਚਾਈ ਇਹ ਆ ਕਿ ਇਹ ਇੱਕ ਤਰ੍ਹਾਂ ਨਾਲ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਲੜਨ ਜਾ ਰਹੀਆਂ ਨੇ ਸਾਰੀਆਂ ਜਥੇਬੰਦੀਆਂ, ਔਰ ਇਹ ਪੂਰੇ ਭਾਰਤ ਦੀਆਂ ਲਗਭਗ 200 ਤੋਂ ਉੱਪਰ ਕਿਸਾਨ ਆਰਗੇਨਾਈਜੇਸ਼ਨਾਂ ਇਹਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਨੇ।
ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਜਿਹੜੀ ਮੈਂ ਕਿਹਾ ਕਿ ਕਾਰਪੋਰੇਟ ਦੇ ਖਿਲਾਫ ਲੜਾਈ ਹੈ ਇਹ, ਕਿ ਦੇਖੋ ਐਮਐਸਪੀ ਦੀ ਜੋ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਅੰਦੋਲਨ ਦੇ ਦੌਰਾਨ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਲੇਕਿਨ ਸਰਕਾਰ ਉਹਦੇ ਤੋਂ ਕਾਨਾ ਕਾਨੀ ਕਰ ਰਹੀ। ਕਿਉਂ ਕਰ ਰਹੀ ਹੈ? ਕਿਉਂਕਿ ਕਾਰਪੋਰੇਟ ਦੇ ਪ੍ਰੈਸ਼ਰ ਦੇ ਥੱਲੇ। ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਅਗਰ ਸਾਨੂੰ ਐਮਐਸਪੀ ਮਿਲਣੀ ਆ ਤਾਂ ਕਾਰਪੋਰੇਟ ਨੂੰ, WTO ਨੂੰ ਪਿੱਛੇ ਧੱਕਣਾ ਪੈਣਾ। ਉਹਨੂੰ ਜਿੰਨਾ ਚਿਰ ਪਿੱਛੇ ਨਹੀਂ ਧੱਕਦੇ, ਉਨੀ ਦੇਰ ਤੱਕ ਸਾਡੇ ਲੋਕਾਂ ਨੂੰ ਸੁੱਖ ਦਾ ਸਾਹ, ਪੂਰੇ ਦੇਸ਼ ਲਈ ਇਹ ਮਤਲਬ ਬੜੇ ਘਾਤਕ ਫੈਸਲੇ ਸਰਕਾਰਾਂ ਕਾਰਪੋਰੇਟ ਦੇ ਦਬਾਅ ਥੱਲੇ ਲੈ ਰਹੀਆਂ ਨੇ। ਜਿਹੜੀ ਗੱਲ ਆਪਾਂ ਵੱਡੀ ਲੜਾਈ ਹੈ, ਜਿਹੜੀ ਮੰਗ ਆ, ਜਿਹੜੀ ਅੱਜ ਦੇਖੋ ਕਿੱਡਾ ਵੱਡਾ ਸੰਤਾਪ ਭੋਗ ਰਿਹਾ ਦੇਸ਼ ਦਾ ਕਿਸਾਨ ਤੇ ਮਜ਼ਦੂਰ। ਦੋਨੋਂ ਹੀ ਧਿਰਾਂ ਸੁਸਾਈਡ ਕਰ ਰਹੀਆਂ, ਕਰਜ਼ਾ ਉਹਨਾਂ ਨੂੰ ਨਿਗਲ ਰਿਹਾ ਹੈ, ਲੇਕਿਨ ਸਰਕਾਰਾਂ ਉਹਦੇ ਤੇ ਧਿਆਨ ਦੇਣ ਦੀ ਬਜਾਏ, ਪਿਛਲੀ ਇੱਕ ਸਟੱਡੀ ਨੇ ਦੱਸਿਆ ਕਿ ਲਗਭਗ 14 ਲੱਖ ਕਰੋੜ ਰੁਪਈਆ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭਾਅ ਨਾ ਦੇ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਉਹਨਾਂ ਦਾ ਲੁੱਟਿਆ ਇੱਕ ਸਾਲ 'ਚ। ਤੇ ਦੂਸਰੇ ਪਾਸੇ ਕਾਰਪੋਰੇਟਾਂ ਦਾ ਪਿਛਲੀਆਂ ਇਸ ਸਰਕਾਰ ਨੇ ਆਪਣੀ ਟਰਮ ਦੇ ਵਿੱਚ ਲਗਭਗ 14.5 ਲੱਖ ਕਰੋੜ ਰੁਪਈਆ ਮਾਫ ਕੀਤਾ। ਜਿਹੜਾ ਸੁਸਾਈਡ ਕਰ ਰਿਹਾ, ਜਿਹੜਾ ਮਰ ਰਿਹਾ, ਉਹਦੀ ਸੁਣਵਾਈ ਨਹੀਂ ਹੋ ਰਹੀ ਔਰ ਦੂਸਰੇ ਪਾਸੇ ਕਾਰਪੋਰੇਟ ਜਿਹੜੇ, ਜਿਨ੍ਹਾਂ ਦੇ ਘਰ ਭਰੇ ਜਾ ਰਹੇ ਨੇ, ਉਹਨਾਂ ਦੇ ਕਰਜ਼ੇ ਨੂੰ ਐਨਪੀਏ ਕੀਤਾ ਜਾ ਰਿਹਾ ਹੈ। ਔਰ ਇਹ ਇੱਕ ਵੱਡੀ ਲੜਾਈ ਹੈ। ਇਹ ਸਾਡੇ ਆਮ ਲੋਕਾਂ ਨੂੰ ਜਿਹੜੇ ਜਿਹੜੇ ਘੇਰੇ ਦੇ ਵਿੱਚ ਫਸ ਕੇ ਵਿਚਾਰੇ ਅੱਜ ਦਲਦਲ ਦੇ ਵਿੱਚ ਫਸੇ, ਖੁਦਕਸ਼ੀਆਂ ਕਰ ਰਹੇ ਨੇ, ਮਰ ਰਹੇ ਨੇ, ਉਹਨਾਂ ਨੂੰ ਬਚਾਉਣ ਦੀ ਲੜਾਈ ਹੈ ਔਰ ਉਹਦੀ ਤਿਆਰੀ ਪੂਰੇ ਭਾਰਤ ਦੇ ਵਿੱਚੋਂ ਪੂਰੀ ਮਜ਼ਬੂਤੀ ਨਾਲ ਹੋ ਰਹੀ ਹੈ। ਤੁਸੀਂ ਦੇਖਿਆ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਪੰਚਾਇਤਾਂ ਹੋ ਗਈਆਂ, ਟਰੈਕਟਰ ਮਾਰਚ ਚੱਲ ਰਿਹਾ ਹੈ। ਕੱਲਾ ਹੁਣ ਪੰਜਾਬ ਨਹੀਂ, ਸਾਡੇ ਨਾਲ ਸਾਡਾ ਹਰਿਆਣਾ ਪੂਰੇ ਜ਼ੋਰ ਸ਼ੋਰ ਦੇ ਨਾਲ ਇਹਦੇ ਵਿੱਚ ਪਾਰਟੀਸਪੇਟ ਕਰ ਰਿਹਾ ਹੈ। ਆਪਾਂ ਦੇਖਿਆ ਅੰਬਾਲਾ ਏਰੀਏ ਦੇ ਵਿੱਚ ਲਗਾਤਾਰ ਕਿਹੜੇ ਕਿਹੜੇ ਟਰੈਕਟਰ ਮਾਰਚ ਹੋ ਗਏ। ਇਧਰਲੇ ਪਾਸੋਂ ਫਤਿਹਾਬਾਦ ਦੇ ਵਿੱਚ ਲਗਭਗ 3500 ਟਰੈਕਟਰਾਂ ਦੇ ਨਾਲ ਟਰੈਕਟਰ ਮਾਰਚ ਹੋਇਆ। ਥੋੜੇ ਦਿਨ ਪਹਿਲਾਂ ਨਾਰਨੌਲ ਦੇ ਵਿੱਚ ਇੱਕ ਵੱਡੀ ਕਿਸਾਨ ਪੰਚਾਇਤ ਹੋਈ। ਤੋਂ ਇਹਦਾ ਮਤਲਬ ਕਿ ਸਾਡੇ ਨਾਲ ਅੱਜ ਹਰਿਆਣਾ ਪਹਿਲਾਂ ਨਾਲੋਂ ਵੀ ਤੇਜ਼ੀ ਨਾਲ ਹਰਿਆਣਾ ਸਾਡੇ ਨਾਲ ਮਤਲਬ ਪਾਰਟਿਸਿਪੇਟ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਕਰਨਾਟਕਾ, ਕੇਰਲਾ, ਤਾਮਿਲਨਾਡੂ ਦੇ ਵਿੱਚ ਇਹ ਵੱਡੀਆਂ ਵੱਡੀਆਂ ਪੰਚਾਇਤਾਂ ਹੋਈਆਂ। ਤੋਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਪੂਰਾ ਦੇਸ਼ ਇਸ ਲੜਾਈ ਨੂੰ ਲੜਨ ਵਾਸਤੇ, ਕਾਰਪੋਰੇਟ ਦੇ ਖਿਲਾਫ ਇਸ ਲੜਾਈ ਨੂੰ ਲੜਨ ਲਈ ਮੈਦਾਨ 'ਚ ਹੈ ਔਰ ਅਸੀਂ 13 ਨੂੰ ਪੂਰੇ ਜ਼ੋਰ ਸ਼ੋਰ ਨਾਲ, ਪੂਰੀ ਤਾਕਤ ਦੇ ਨਾਲ ਜਾਵਾਂਗੇ। ਅਸੀਂ ਮਥਿਆ ਕਿ ਸਾਡੀਆਂ ਜਿਹੜਾ ਇੱਥੋਂ ਜਾਣਾ ਅਸੀਂ 3 ਪੁਆਇੰਟ ਮੰਨ ਲਓ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਅਗਲੇ ਪਾਸੇ ਫਤਿਹਾਬਾਦ, ਡੱਬਵਾਲੀ ਬਾਰਡਰ, ਇਹਨਾਂ ਬਾਰਡਰਾਂ ਤੋਂ ਅਸੀਂ ਐਂਟਰੀ ਕਰਾਂਗੇ ਹਰਿਆਣੇ ਦੇ ਵਿੱਚ ਨੂੰ ਔਰ ਪੂਰੀ ਮਜ਼ਬੂਤੀ ਨਾਲ ਅਸੀਂ ਉਹਦੀ ਤਿਆਰੀ ਕਰਾਂਗੇ। ਹਾਂ, ਤਿੰਨੋਂ ਪੁਆਇੰਟ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ, ਇਹਨਾਂ ਤਿੰਨਾਂ ਬਾਰਡਰਾਂ ਤੋਂ ਅਸੀਂ ਇਧਰੋਂ ਪੰਜਾਬ ਤੇ ਸਾਡੀ ਰਾਜਸਥਾਨ ਦੀ ਜਿਹੜੀਆਂ ਸੰਗਤਾਂ ਨੇ ਆਉਣਾ, ਉਹ ਇਹਨਾਂ ਪੁਆਇੰਟਾਂ ਤੋਂ ਅਸੀਂ ਐਂਟਰੀ ਕਰਾਂਗੇ। ਬਾਕੀ ਜਿਹੜੀਆਂ ਮਤਲਬ ਡਿਮਾਂਡਸ ਨੇ, ਉਹਨਾਂ ਡਿਮਾਂਡਾਂ ਦੇ ਉੱਤੇ ਮੇਰੇ ਵੀਰ ਪੰਧੇਰ ਸਾਹਿਬ ਤੁਹਾਡੇ ਨਾਲ ਗੱਲਬਾਤ ਰੱਖ ਦੇਣਗੇ। ਪੰਧੇਰ ਸਾਹਿਬ।
ਹਾਂ, ਦੇਖੋ, ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਵੀ ਦੇਸ਼ ਦੇ ਦੋ ਵੱਡੇ ਫੋਰਮ, ਜਿਹਦੇ ਕੋਲ ਲਗਭਗ 200 250 ਜਥੇਬੰਦੀਆਂ ਹੈਗੀਆਂ ਨੇ, ਆਪਾਂ ਕਿਸਾਨ ਮਜ਼ਦੂਰ ਮੋਰਚੇ ਦਾ ਕੱਲ੍ਹ ਐਲਾਨ ਕੀਤਾ ਹੈਗਾ ਵਾ ਔਰ ਇਹਦੇ ਵਿੱਚ ਵੀ ਅੰਤਮ ਸ਼ੋਹਾਂ ਦੇ ਰਹੇ ਹੈਗੇ ਆਪਾਂ। ਤੇ ਡਿਮਾਂਡਸ ਤੋਂ ਪਹਿਲੋਂ ਪਹਿਲੋਂ ਆਪਾਂ ਲਗਭਗ ਜਿਹੜੀ ਸਾਂਝੀ ਪ੍ਰੈਸ ਦੀ ਕਮੇਟੀ ਆ, ਉਹ ਵੀ ਡਿਸਕਸ ਕੀਤੀ ਹੋਈ ਆ, ਸਾਂਝੀ ਫੰਡਿੰਗ ਕਮੇਟੀ ਆ, ਉਹ ਵੀ ਡਿਸਕਸ ਕੀਤੀ ਹੋਈ ਆ। ਇਹਦੇ ਨਾਲ ਜਿਹੜੀ ਬੁੱਧੀਜੀਵੀਆਂ ਨਾਲ ਟਾਕ ਕਰਨੀ ਆ, ਉਹ ਕਮੇਟੀ ਵੀ ਡਿਸਕਸ ਕੀਤੀ ਹੋਈ ਆ। ਔਰ ਇੱਕ ਕਲੀਅਰ ਕੱਟ ਆ ਸਾਡੇ ਇੱਥੋਂ, ਕਲੀਅਰ ਕੱਟ ਵੀ ਕੋਈ ਵੀ ਜਿਹੜਾ ਪਾਰਲੀਮੈਂਟ ਸਿਸਟਮ ਵਿੱਚ ਚੋਣਾਂ ਲੜਦਾ ਕੋਈ ਪੋਲੀਟੀਕਲ ਲੀਡਰ ਆਪਣੀ ਸਟੇਜ ਤੋਂ ਨਹੀਂ ਬੋਲਣ ਦਿਆਂਗੇ। ਸਹਿਯੋਗੀਆਂ ਬਾਰੇ ਅੱਡ ਫੈਸਲਾ ਹੋਊਗਾ, ਜਿਹੜੇ ਸਾਡੇ ਸਹਿਯੋਗ ਚ ਆਉਣਗੇ, ਠੀਕ ਹੈ, ਕੋਈ ਵੀ ਹੋਵੇ। ਤਾਂ ਇਹ ਕਲੀਅਰ ਕੱਟ ਆ ਔਰ ਇਹ ਵੀ ਕਲੀਅਰ ਕੱਟ ਆ ਵੀ ਇਸ ਅੰਦੋਲਨ ਦੇ ਵਿੱਚੋਂ ਕੁਝ ਵੀ ਨਿੱਜ ਪ੍ਰਾਪਤ ਲਈ ਨਹੀਂ ਹੋਊਗਾ, ਜੋ ਕੁਝ ਹੋਊਗਾ ਲੋਕਾਂ ਲਈ ਹੋਊਗਾ। ਦੂਸਰਾ ਹੈਗਾ ਵੀ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਸੱਤ ਡਿਮਾਂਡਸ ਪਹਿਲੋਂ ਤੁਹਾਨੂੰ ਦੱਸੀਆਂ ਸੀਗੀਆਂ, ਕੁਝ ਉੱਭਰਵੀਆਂ ਹੈਗੀਆਂ। ਇੱਕ ਤਾਂ ਹੈਗਾ ਵੀ ਜਿਹੜੀ ਵਿਦੇਸ਼ਾਂ ਤੋਂ ਜਿੰਸਾਂ ਮੰਗਾ ਰਹੇ ਨੇ, ਠੀਕ ਆ ਜੀ, ਉਹ ਵਿਦੇਸ਼ੀ ਜਿੰਸਾਂ ਜਦੋਂ ਸਾਡੀ ਖੇਤੀ ਮੰਡੀ 'ਚ ਡੰਪ ਹੋਈਆਂ ਤਾਂ ਉਹਦੇ ਨਾਲ ਸਾਡੀ ਖੇਤੀ ਮੰਡੀ ਟੁੱਟਣ ਦੀ ਗੁੰਜਾਇਸ਼ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਉਹ ਜਿਹੜਾ ਮੁਕਤ ਵਪਾਰ ਸਮਝੌਤਾ ਵਾ, ਆਉਣ ਵਾਲੇ ਸਮੇਂ 'ਚ ਉਹ ਕੀ ਬੋਲ ਰਿਹਾ, ਕਢਾ ਲਿਆ ਸੀ, ਉਹ ਵੀ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਤੋਂ ਸਾਡਾ ਸੌਖਾ ਜਿਹਾ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਸਮਝਾਉਣ ਲਈ ਵੀ ਇਲੈਕਟ੍ਰੋਨਿਕ ਦਾ ਸਮਾਨ ਅਸੀਂ ਸਾਰੇ ਸਮਝਦੇ ਹੈਗੇ ਆ। ਜਦੋਂ ਤੱਕ ਚਾਈਨਾ ਇੰਟਰ ਨਹੀਂ ਸੀ ਹੋਇਆ, ਸਾਡੀ ਦੇਸੀ ਕੰਪਨੀਆਂ ਤੇ ਕੁਝ ਹੋਰ ਕੰਪਨੀਆਂ ਕੰਮ ਕਰਦੇ। ਜਦੋਂ ਚਾਈਨਾ ਨੂੰ ਖੁੱਲ੍ਹ ਮਿਲ ਗਈ, ਹੁਣ ਆਪਾਂ ਜਾਣਦੇ, ਆਪਾਂ ਕਹਿੰਦੇ ਵੀ ਚਾਈਨਾ ਡੋਮੀਨੇਟ ਕਰਦਾ ਇਹਦੇ ਵਿੱਚ। ਜਦੋਂ ਕਿਸੇ ਨੂੰ ਕਰ ਮੁਕਤ ਕਰਾਂਗੇ, ਉਹ ਡੋਮੀਨੇਟ ਕਰੂਗਾ। ਵਿਦੇਸ਼ੀ ਫਸਲਾਂ ਜਦੋਂ ਸਾਡੀ ਮੰਡੀ ਚ ਆਈਆਂ ਤੇ ਸਾਡੀ ਸਰਕਾਰ ਨੇ ਜਿਵੇਂ ਸਮਝੌਤਾ ਕਰ ਲਿਆ ਹੋਇਆ ਵੀ ਹੌਲੀ ਹੌਲੀ ਅਸੀਂ ਜਿਹੜੀ ਉਹਨਾਂ ਤੋਂ ਇੰਪੋਰਟ ਡਿਊਟੀ ਆ ਖਤਮ ਕਰਾਂਗੇ, ਉਹਦੇ ਨਾਲ ਸਾਡੀ ਖੇਤੀ ਮੰਡੀ ਫੇਰ ਟੁੱਟਣ ਦੇ ਖਤਰੇ ਓਡੇ ਹੀ ਖੜੇ ਨੇ, ਜਿਹੜਾ ਵੱਡਾ ਸਵਾਲ ਹੈ ਸਾਡੇ ਸਾਹਮਣੇ। ਇਹ ਤੋਂ ਕਾ ਹੈਗਾ ਵੀ ਜ਼ਮੀਨਾਂ ਖੋਹਣ ਵਾਲਾ ਰਾਹ ਪਿਛਲੇ ਅੰਦੋਲਨ ਸੀ, ਤਾਂ ਜਿਵੇਂ 2015 ਦਾ ਐਕਟ, ਮਾਡਲ ਐਕਟ ਮੋਦੀ ਜੀ ਨੇ ਪਾਸ ਕੀਤਾ ਹੋਇਆ ਵੀ ਸੂਬਿਆਂ ਨੂੰ ਅਧਿਕਾਰ ਦਿੱਤਾ ਵੀ ਤੁਸੀਂ ਫੈਸਲਾ ਕਰ ਲਓ। ਸਵਾਲ ਸਿਰਫ ਇੰਨਾ ਵਾ ਵੀ ਪਹਿਲੀਆਂ ਜਿਹੜਾ ਅੰਗਰੇਜ਼ਾਂ ਦਾ 1894 ਦਾ ਐਕਟ ਆ ਜਾਂ 2013 ਦਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਵਿੱਚ ਸਪਸ਼ਟ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨ ਨਹੀਂ ਖੋਈ ਜਾਊਗੀ।
ਹੁਣ ਇਹ ਲਾਈਨ ਕੱਢਣੀ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ। ਇਹ ਫੈਸਲਾ ਮੱਧ ਪ੍ਰਦੇਸ਼ 'ਚ, ਯੂਪੀ 'ਚ, ਹਰਿਆਣੇ 'ਚ ਇੰਪਲੀਮੈਂਟ ਹੈ, ਉੱਥੇ ਭਾਜਪਾ ਦੀ ਸਟੇਟ ਚੱਲ ਰਹੀ ਹੈ ਸਰਕਾਰ। ਤਾਂ ਇਹ ਵੀ ਵੱਡਾ ਸਵਾਲ ਹੈ ਸਾਡੇ ਸਾਹਮਣੇ। ਔਰ ਇਹ ਤੋਂ ਗਾਹਾਂ ਹੁਣ ਆ ਗਈਆਂ, ਪਿਛਲੀ ਵਾਰ ਅਸੀਂ ਸਿੱਧਾ ਸਪਸ਼ਟ ਕਹਿੰਦੇ ਹਾਂ, ਮੈਂ ਪੰਜਾਬੀ 'ਚ ਸਾਡੇ ਮਾਝੇ 'ਚ ਚੱਲਦਾ ਵੀ ਨਾਗ ਵਲ ਪਾਉਣਾ ਭੁੱਲ ਗਏ, ਤਾਂ ਉਹ ਹੈਗਾ MSP ਖਰੀਦ ਦੀ ਗਰੰਟੀ ਦਾ ਕਾਨੂੰਨ। ਇਹ ਸਿੱਧਾ ਸਿੱਧਾ WTO ਦੀ ਨੀਤੀ ਨਾਲ ਭਿੜਦਾ ਹੈਗਾ ਵੀ ਜੇ WTO ਤੋਂ ਦਬਾਅ ਕਹਿ ਰਿਹਾ ਵੀ ਤੁਸੀਂ MSP ਤੇ 10% ਤੋਂ ਵੱਧ ਖਰੀਦ ਕਰਨ ਲੱਗ ਪਏ। ਅਸੀਂ ਕਿਸੇ ਬੁੱਧੀਜੀਵੀ ਨਾਲ ਗੱਲ ਕੀਤੀ ਆ, ਉਹ ਡਿਫੈਂਡ ਕਰ ਰਿਹਾ ਭਾਰਤ ਨੂੰ। ਉਹ ਕਹਿ ਰਿਹਾ ਵੀ ਨਹੀਂ, ਅਸੀਂ ਕਹਿ ਰਹੇ ਵੀ ਸਾਰੀਆਂ ਫਸਲਾਂ ਤੇ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਤੇ ਇਹ ਵਰਲਡ ਲੈਵਲ ਦੀ ਲੜਾਈ, ਇਹਦੇ ਮਗਰ ਕਾਰਪੋਰੇਟ ਘਰਾਣੇ ਆ ਤੇ ਸੌਖਾ ਨਹੀਂ। ਜੇ ਅਸੀਂ ਇਹ ਕਾਨੂੰਨ ਬਣਾ ਗਏ ਤਾਂ ਸਦਾ ਵਾਸਤੇ ਖੇਤੀ ਮੰਡੀ ਤੋਂ ਜਿਹੜੀ ਤਲਵਾਰ ਲਟਕਦੀ ਹੈ ਟੁੱਟ ਜੂਗੀ, ਔਰ ਉਹ ਜਿਹੜੀ WTO ਦੀ ਰੂਲਿੰਗ ਹੈ ਉਹਨੂੰ ਵੀ ਤੋੜ ਦੂਗਾ, ਸਦਾ ਲਈ ਸਾਡੇ ਤੇ ਖਤਰਾ ਹੋ ਜੂਗਾ। ਤੇ ਵੱਡੀ ਮੰਗ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ। ਔਰ ਇਹਦੇ ਨਾਲ ਦੀ ਨਾਲ ਕੁਝ ਸੀਗੀਆਂ ਜਿਹੜੀਆਂ ਅਸੀਂ ਵਾਅਦੇ ਕੀਤੇ ਤਿੰਨ ਮੰਗਾਂ ਦੇ। ਹੁਣ ਅਸੀਂ ਗੰਨੇ ਬਾਰੇ ਵੀ ਫੈਸਲਾ ਕਰ ਲਿਆ ਵੀ ਗੰਨੇ ਦੀ ਜਿਹੜੀ ਕਾਸਟ ਰੇਟ ਆ ਉਹਦੇ ਵਿੱਚ 50% C2 ਅਨੁਸਾਰ ਉਹਦਾ ਫਾਰਮੂਲਾ ਉਵੇਂ ਬਣਾ ਕੇ ਜਿਹੜੇ ਉਹ ਭਾਅ ਦਿੱਤੇ ਜਾਣ, ਗੰਨੇ ਵਾਲੀ ਮੰਗ ਵਿੱਚ ਇਨਕਲੂਡ ਹੈ ਜਿਹੜੀ ਨਵੀਂ ਕੀਤੀ ਸੀ। ਅਗਲੀਆਂ ਸੀਗੀਆਂ ਵੀ ਪਹਿਲੋਂ ਮੰਨੀਆਂ ਹੋਈਆਂ ਮੰਗਾਂ ਵਾ, ਜਿਵੇਂ ਲਖੀਮਪੁਰ ਖੀਰੀ ਦਾ ਇਨਸਾਫ ਆ, ਜਿਵੇਂ ਕੇਸ ਵਾਪਸ ਲੈਣ ਵਾਲੀ ਗੱਲ ਹੈ, ਜਿਵੇਂ ਬਿਜਲੀ ਸੰਸ਼ੋਧਨ ਬਿੱਲ ਜਿਹੜਾ ਪੰਜਾਬ 'ਚ ਤੁਸੀਂ ਲਾਗੂ ਹੋ ਰਿਹਾ, ਤੁਸੀਂ ਪੱਤਰਕਾਰਾਂ ਦੇ ਘਰ ਵੀ ਚਿੱਪ ਵਾਲੇ ਮੀਟਰ ਆਏ ਆ, ਠੀਕ ਹੈ ਜੀ, ਉਹ ਵਾਅਦਾ ਕਰਕੇ ਭੱਜ ਰਹੀ ਸਰਕਾਰ। ਇਹ ਤੋਂ ਗਾਹਾਂ ਪੋਲੂਸ਼ਨ ਵਾਲੇ ਐਕਟ 'ਚੋਂ ਖੇਤੀ ਨੂੰ ਬਾਹਰ ਕੱਢਣਾ ਵਾ, ਇਹ ਵੀ ਮੰਨੀ ਹੋਈ ਮੰਗ ਆ, ਇਹ ਵੀ ਹੈਗੀ ਆ। ਅਗਲੀਆਂ ਸੀਗੀਆਂ ਵੀ ਫਸਲਾਂ ਵਾਲੇ ਮਸਲੇ ਤੇ ਵੀ ਸਾਡਾ ਨੁਕਸਾਨ ਹੋ ਜਾਂਦਾ, ਸਰਕਾਰ ਆਪਣੇ ਪ੍ਰੀਮੀਅਮ ਤੇ ਫਸਲੀ ਬੀਮਾ ਯੋਜਨਾ ਬਣਾਵੇ। ਇਹ ਤੋਂ ਗਾਹਾਂ 58-60 ਸਾਲ ਦੀ ਉਮਰ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਨੂੰ ਜਿਹੜਾ ਵਾ ਉਹ ਪੈਨਸ਼ਨ ਯੋਜਨਾ ਵਿੱਚ ਲਿਆਂਦਾ ਜਾਵੇ। ਔਰ ਸੀਗਾ ਕਿਸਾਨ ਤੇ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ ਜਾਵੇ, ਯਾਨੀ ਇਹਦੇ ਨਾਲ ਆ ਜਿਹੜੀ ਹੋਰ ਦੋ ਜੁੜੀਆਂ, ਇੱਕ ਤਾਂ ਅਸੀਂ ਆਦੀਵਾਸੀਆਂ ਦੀ ਮੰਗ ਪਾਈ ਹੋਈ ਆ, ਉਹ ਲੈਂਡ ਐਕੁਜੀਸ਼ਨ ਐਕਟ ਹੀ ਹੈਗਾ ਵਾ ਵੀ ਉਹ ਕਹਿੰਦੇ ਸੰਵਿਧਾਨ ਦੀ ਪੰਜਵੀਂ ਜਿਹੜੀ ਸੂਚੀ ਆ ਹੂਬਹੂ ਲਾਗੀ ਜਾਵੇ। ਔਰ ਜਿਵੇਂ ਤੁਸੀਂ ਦੇਖਿਆ ਵੀ ਹੁਣ ਸਰਕਾਰ ਉਹਨਾਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਜਿਹੜਾ ਜੰਗਲ ਜ਼ਮੀਨ ਦਾ ਹੱਕ ਉਹਨਾਂ ਨੂੰ ਆਦੀਵਾਸੀਆਂ ਨੂੰ ਖੋਹ ਰਹੇ ਨੇ, ਤਾਂ ਉਹ ਵਿੱਚ ਪਾਈ ਹੋਈ ਆ। ਤੇ ਇਸ ਕਰਕੇ ਆਦੀਵਾਸੀ ਸਮਾਜ ਵੱਡੇ ਪੱਧਰ ਤੇ ਜਿਹੜਾ ਆਪਣੇ ਪੱਧਰ ਤੇ ਲੱਖਾਂ ਦੇ ਇਕੱਠ ਕਰ ਸਕਦਾ ਆਪਦੇ ਖੇਤਰ ਤੇ, ਉਹਨਾਂ ਨੇ ਕਿਹਾ ਉਹ ਐਰਕੀ ਸ਼ਾਮਲ ਸਾਡੇ ਨਾਲ ਹੋ ਰਿਹਾ ਹੈਗਾ। ਇਹ ਤੋਂ ਗਾਹਾਂ ਨਰੇਗਾ, 200 ਦਿਨ ਨਰੇਗਾ ਦਿੱਤੀ ਜਾਵੇ। ਜੇ ਪਿਛਲੀ ਵਾਰ ਤੁਹਾਡੇ ਸਵਾਲ ਸੀ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਤਾਂ ਲੱਗਾ, ਪਰ ਤੁਸੀਂ ਦੱਸੋ ਕਿਹੜੀਆਂ ਮੰਗਾਂ ਵਾ, ਤੇ ਇਹਦੇ ਵਿੱਚ ਚਾਰ ਪੰਜ ਮੰਗਾਂ ਮਜ਼ਦੂਰਾਂ ਦੀਆਂ ਵੀ ਬਰਾਬਰ ਦੀਆਂ ਹੈਗੀਆਂ ਵਾ, ਆਦੀਵਾਸੀਆਂ ਦੇ ਵੀ। ਅਸੀਂ ਕੁੱਲ ਸਮਾਜ ਨੂੰ ਐਡਰੈਸ ਕਰ ਰਹੇ ਹੈਗੇ ਆ। ਤੋ ਇਸ ਕਰਕੇ ਇਹ ਮੰਗਾਂ ਹੈਗੀਆਂ ਜਿਹੜੇ ਤੇ ਅਸੀਂ ਤੁਹਾਡੇ ਨਾਲ ਗੱਲ ਕੀਤੀ ਆ।
ਬਾਕੀ ਹੈਗਾ ਵੀ ਸਰਕਾਰ ਵੀ ਤਿਆਰੀਆਂ ਆਪਣੇ ਪੱਧਰ ਤੇ ਪੂਰੀਆਂ 'ਚ ਜੁੱਟੀ ਹੋਈ ਆ, ਠੀਕ ਆ ਜੀ, ਤੇ ਅਸੀਂ ਵੀ ਆਪਣੀਆਂ ਤਿਆਰੀਆਂ 'ਚ ਜੁਟੇ ਹੋਏ ਆ। ਜੇ ਡੈਮੋਕ੍ਰੇਸੀ ਇਸ ਮੁਲਕ ਵਿੱਚ, ਜੇ ਇਸ ਮੁਲਕ ਵਿੱਚ ਲੋਕਤੰਤਰ ਜੀਂਦਾ, ਤਾਂ ਦੇਸ਼ ਦੇ ਕਿਸਾਨ ਲਗਭਗ ਇੱਕ ਮਹੀਨਾ ਪਹਿਲੋਂ ਐਲਾਨ ਕਰਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਤੇ ਸੱਤਾਧਾਰੀ ਮਾਨਨੀय ਪ੍ਰਧਾਨ ਮੰਤਰੀ ਜੀ ਨੂੰ ਵੱਡਾ ਦਿਲ ਕਰਕੇ ਮੀਟਿੰਗ ਕਾਲ ਕਰਨੀ ਚਾਹੀਦੀ ਹੈ, ਗੱਲਬਾਤ ਨਾਲ ਮਸਲਾ ਹੱਲ ਕਰਨਾ ਚਾਹੀਦਾ। ਸਾਨੂੰ ਲੱਗਦਾ ਨਹੀਂ ਹੈ, ਠੀਕ ਆ, ਲਗਭਗ 80 ਕਰੋੜ ਤੋਂ ਵੱਧ ਇਸ ਦੇਸ਼ ਦਾ ਕਿਸਾਨ ਆ, ਤਾਂ ਉਹ ਦੇਸ਼ ਦੀ ਆਬਾਦੀ ਦਾ 60% ਬਣ ਰਿਹਾ, ਔਰ 60% ਆਬਾਦੀ ਨੂੰ ਇਗਨੋਰ ਕਰਕੇ ਔਰ ਕਹਿਣਾ ਵੀ ਅਸੀਂ ਦੇਸ਼ ਦਾ ਵਿਕਾਸ ਕਰਾਂਗੇ, ਸੰਭਵ ਨਹੀਂ ਹੈਗਾ। ਖੇਤ ਮਜ਼ਦੂਰ ਅੱਡ ਹੈਗੇ ਆ, ਤਾਂ ਅਸੀਂ ਤਾਂ ਇਧਰੋਂ ਕਹਾਂਗੇ। ਔਰ ਅਸੀਂ ਸਰਕਾਰ ਕੋ ਇਹ ਵੀ ਕਿਹਾ ਵੀ ਅਸੀਂ ਜਦੋਂ ਕੂਚ ਕਰਾਂਗੇ ਤਾਂ ਅਸੀਂ ਜੰਤਰ ਮੰਤਰ ਤੇ ਜਾ ਕੇ ਆਪਣਾ ਧਰਨਾ ਮੁਜ਼ਾਹਰਾ ਕਰਾਂਗੇ, ਸਾਨੂੰ ਉਹਦੀ ਇਜਾਜ਼ਤ ਦਿੱਤੀ ਜਾਵੇ। ਹੁਣ ਸਰਕਾਰ ਕੀ ਫੈਸਲਾ ਕਰਦੀ ਆ, ਇਹ ਸਰਕਾਰ ਆਉਣ ਵਾਲੇ ਸਮੇਂ ਵਿੱਚ ਇਹ ਸਰਕਾਰ ਆਪਣੇ ਫੈਸਲੇ 'ਚ ਸੋਚੇ ਉਹਨੇ ਕੀ ਕਰਨਾ ਹੈਗਾ। ਤੋ ਇਹ ਗੱਲਾਂ ਸੀਗੀਆਂ ਅੱਜ ਦੀ ਪੀਸੀ ਵਿੱਚ। ਤਾਂ ਹੁਣ ਕੁਝ ਗੱਲਾਂ ਤੁਹਾਡੇ ਨਾਲ ਅਭਿਮਨੂ ਕਬਾੜ ਜੀ ਵੀ ਕਰਨਗੇ।
सबसे पहले सारे पत्रकार साथियों को हाथ जोड़ के नमस्कार। साथियों, आपने पिछले 4-5 दिनों में देखा ही होगा कि जिस तरीके से पंजाब में बड़ी बड़ी महारैली और बड़े बड़े ट्रैक्टर मार्च हो रहे हैं, उसी तर्ज पे हरियाणा में, पूरे हरियाणा में बड़े बड़े ट्रैक्टर मार्च हो रहे हैं। हमारा 2 तारीख को, 2 फरवरी को फतेहाबाद में 4000 ट्रैक्टरों का मार्च हुआ। 3 फरवरी को हिसार के नारनौंद में बहुत बड़ी महारैली हुई। 1 फरवरी से लगातार अंबाला, कुरुक्षेत्र, कैथल इस एरिया में मार्च हो रहे हैं। सोनीपत, पानीपत में तमाम खापों के साथ भी बातचीत करके बड़ी पंचायत हुई। तो पिछली बार की तरह हरियाणा अब की बार भी पंजाब के साथ कंधे से कंधा मिला के 13 फरवरी को आर पार की लड़ाई लड़ने का मूड बना चुका है। और देश भर के लाखों किसान, चाहे दक्षिण भारत हो, चाहे उत्तर भारत हो, चाहे मध्य भारत हो, वहां से तमाम किसान लाखों की संख्या में अपनी जान हथेली पर रख के अपने ट्रैक्टर ट्रॉलियों के साथ 13 फरवरी को दिल्ली कूच करेंगे। और यहाँ पे ये भी बताना जरूरी हो जाता है कि हम जो मांग कर रहे हैं किसानों मजदूरों की कर्ज मुक्ति, अक्सर ये सवाल उठाया जाता है कि भाई कर्ज माफ क्यों किया जाए। देखिए, ये जो कर्जा हमारे ऊपर हुआ, ये कोई हमारी कमी के कारण नहीं हुआ। ये कर्जा इसलिए हुआ, हमारी मेहनत की उचित कीमत हमें पिछले 77 साल से आजादी के बाद से नहीं दी जा रही है। अगर हम बात करें अपनी फसलों की, स्वामीनाथन आयोग की जो रिपोर्ट 2006-7 में आई थी, उस रिपोर्ट के अगर C2 plus 50% फार्मूले के अनुसार आज फसलों का एमएसपी तय किया जाए तो हरियाणा पंजाब में गेहूं का एमएसपी 4300 से लेके 4500 रुपया प्रति क्विंटल बनता है।
2006-7 से लेकर 2014 तक कांग्रेस की सरकार रही सेंटर में, उन्होंने उस रिपोर्ट को लागू नहीं किया। 2014 से पहले माननीय प्रधानमंत्री जी ने कहा था कि मुझे प्रधानमंत्री बनाओ, मैं पहली कलम से उस रिपोर्ट को लागू करूंगा। लेकिन बीजेपी की सरकार ने तो बाकायदा 2015 में सुप्रीम कोर्ट में एफिडेविट दे दिया कि इस रिपोर्ट को हम लागू नहीं कर सकते, हमारा बजट बिगड़ जाएगा। तो 2014 से 2024 आ गया, प्रधानमंत्री नरेंद्र मोदी और बीजेपी की सरकार ने भी उस रिपोर्ट को अब तक लागू नहीं किया है। और ये हम अपने देश का दुर्भाग्य ही कहेंगे। कहने को तो हमारे मुल्क को कृषि प्रधान देश कहा जाता है और ये भी एक फैक्ट है, जब कोरोना के दौरान बाकी सारी फैक्ट्रियां, कंपनियां बंद हो गई थी, हमारे देश की अर्थव्यवस्था 23% कम हो गई थी, उस समय एकमात्र कृषि क्षेत्र ऐसा क्षेत्र था जिसने 3.8% की दर से पॉजिटिव ग्रोथ करी। लेकिन देश के इतिहास में पहली बार दर्ज होगा ये कि 10 सालों से जो सरकार सत्ता में बैठी है, जो दिल्ली की कुर्सी पे बैठी है, उस सरकार के किसी भी नुमाइंदे ने, प्रधानमंत्री ने एक भी इंडिपेंडेंट और निष्पक्ष किसान डेलीगेशन को मिलने के लिए समय नहीं दिया। और मेरे से पहले वाले लीडर्स ने इस बात को बखूबी रखा है कि पिछले एक महीने से हमारा ये ऐलान हो चुका है कि हम 13 फरवरी को दिल्ली जाएंगे। अब जब सरकार हमारी बात सुनना ही नहीं चाहती है, तो अब जो भी होगा वो सड़कों के ऊपर होगा और बिल्कुल बड़े स्तर पे पूरे देश भर से तैयारी चल रही है। और जो किसान, हम आपके माध्यम से भी ये बात कहना चाहते हैं, जिन किसानों के अंदर ये बात है कि भाई 2 साल हो गए आंदोलन स्थगित हुए, 11 दिसंबर 2021 को आंदोलन खत्म नहीं हुआ था, आंदोलन स्थगित हुआ था। पिछले 2 सालों से हम लगातार सरकार को ज्ञापन दे रहे हैं, एक दिन का सांकेतिक प्रोग्राम, 2 दिन के सांकेतिक प्रोग्राम हो गए हैं, लेकिन सरकार की कान पे जूं तक नहीं रेंग रही है। तो अब किसान ये मन बना चुका है कि लखीमपुर खीरी के शहीद किसानों, घायल किसानों को न्याय दिलाने के लिए, एमएसपी गारंटी कानून बनवाने के लिए, स्वामीनाथन आयोग की रिपोर्ट लागू कराने के लिए, कर्जा मुक्ति किसानों मजदूरों की कराने के लिए किसान 13 फरवरी को आर पार की लड़ाई लड़ेगा और लाखों की संख्या में किसान इसमें शामिल होने जा रहे हैं। अब हमारे हरियाणा से ही बड़े क्रांतिकारी साथी हैं भाई अमरजीत मोड़ी जी, वो भी अपनी बात रखेंगे। थोड़ा उधर, उधर, उधर।
बहुत बहुत धन्यवाद सारे प्रेस वाले साथियों का। मांगों के ऊपर, रणनीति के ऊपर सभी किसान आगुओं ने आपको बताया और हरियाणा की जो तैयारी है उसके बारे में बताने की कोशिश करूंगा। हमने पिछले आंदोलन में भी पंजाब वाले साथियों को बैरिकेड तोड़ते हुए दिल्ली तक पहुंचाने के अंदर हरियाणा के लोगों ने काम किया था और अब की बार भी हमारी रणनीति सरकार के ऊपर भारी पड़ेगी। हर गांव से योजनाबद्ध तरीके से पंजाब वाले साथियों से बहुत कुछ सीखने को भी मिला, संगठनों को मजबूती भी मिली और लड़ाई लड़ने का ढंग तरीका भी पहले से बढ़िया होगा। और आपको विश्वास दिलाना चाहते हैं आपके माध्यम से किसानों को भी कि ऐसी रणनीति करेंगे, ऐसी लड़ाई लड़ेंगे अपने किसानों के लिए, अपनी मांगों मनवाने के लिए, क्योंकि फैसला ये हुआ है 2 साल के अंदर जो सरकार ने हमारे साथ वादे किए या इलेक्शनों के अंदर हमारे साथ वादे किए थे, ना इलेक्शनों वाले पूरे किए, ना आंदोलन वाले पूरे किए। इस वादा खिलाफी के खिलाफ किसानों का आक्रोश आप लोगों को 13 तारीख को देखने को मिलेगा। और किसान साथियों को कहना चाहते हैं, अपनी डिमांडों को पूरा कराने के लिए आप सबको इस आंदोलन के साथ जुड़ना होगा। और अगर हम ये लड़ाई ना लड़े, अगर दोबारा शायद मौका आप लोगों को ना मिलेगा। इसलिए फैसला है सभी दोनों फर्मों का कि हमने बढ़िया तरीके से लड़ाई लड़कर अपनी जो हक की मांगे हैं उनको मनवाने के लिए पुरजोर लड़ाई लड़ेंगे। और ये लड़ाई का दृश्य लोगों के जो अंदर की जागरूकता है, लगातार ट्रैक्टर मार्चों के माध्यम से और मीटिंगों के माध्यम से आप लोग देख सकते हैं। सो मैं तो यही कहूँगा कि आने वाली 13 तारीख को आप लोगों को पंजाब के मुकाबले हरियाणा के अंदर ज़्यादा जोश देखने को मिलेगा और बढ़ चढ़ कर इस आंदोलन को हम कामयाब करेंगे। जहां जो ड्यूटी लगाई है फॉर्मों ने हमारी, उसे बढ़ चढ़ कर निभाकर दिल्ली के अंदर पहुंचेंगे। पंजाब के अंदर आप लोगों ने देखा ही नहीं, दो फॉर्मों ने जो लड़ाई लड़ी है 3 तारीख को, और उसके अंदर जो माहौल आप लोगों ने देखा, जैसे रिहर्सल के तौर पर भी उस आंदोलन को आप देख सकते हैं। और आने वाली 13 तारीख को सरकार के खिलाफ एक बहुत बड़ा आंदोलन आप लोग देखेंगे।
डल्लेवाल जी, क्या ये पहले की तरह अनिश्चितकाल होगा और इस बार भी आप बॉर्डर्स पर ही बैठेंगे या कहीं इजाजत मांगी, जैसा आप कह रहे थे कि जंतर मंतर पर बैठने का?
देखिए, पंधेर साहब ने ये बात तो क्लियर कर दी है कि हमने उनसे इजाज़त मांगी है, परमिशन मांगी है कि हमें जंतर मंतर पे बैठने दिया जाए। अब सरकार की मर्जी है कहाँ बैठाना चाहती है। रही बात के अनिश्चित काल वाली बात जो आपने कही है, ये तो सरकार पे डिपेंड करता है, सरकार हमारी बात को कब स्वीकार करती है। अगर अच्छी बात यही रहेगी, जैसे पंधेर साहब ने बात कही कि देखिए, लगभग नवंबर से हमारी ये बात सरकार के पास जा रही है। 7 नवंबर को हमने प्रेस पीसी करके दिल्ली के अंदर सरकार को ये मैसेज दे दिया था कि हम भाई मजबूरन दिल्ली दोबारा आएंगे। फरवरी की डेट रख दी थी उस समय। तो अगर अब तक उन्होंने कोई पॉजिटिविटी होती सरकार के अंदर तो आज तक फोरम को बुला लेती। और अब भी वक्त है सरकार के पास, कोई दिक्कत नहीं है। अगर सरकार हमारे सोल्यूशन निकालती है इन मांगों का तो हमें कोई ज़रूरी नहीं है, हमें कोई चाव नहीं है कि हम रोड पे जाएंगे, लेकिन मजबूरन ये मांगे जो हैं, ये लेकर सरकार के पास जाना हमारी मजबूरी है और उसी के लिए हम जा रहे हैं। जब तक सरकार हमारी मांगों के ऊपर कोई सहमति नहीं देती, बैठना पड़ेगा। हमारा कोई ये नहीं है कि हाथ लगाकर वापस नहीं आना।
ਡੱਲੇਵਾਲ ਸਾਹਿਬ, ਜਿਹੜੇ ਬਾਰਡਰ ਤੁਸੀਂ ਜ਼ਿਕਰ ਕੀਤਾ, ਖਨੌਰੀ, ਸ਼ੰਭੂ ਹੋ ਗਿਆ ਜਾਂ ਡੱਬਵਾਲੀ, ਜੇ ਤੁਹਾਨੂੰ ਰੋਕ ਲਿਆ ਗਿਆ, ਇੱਥੇ ਰੁਕ ਜਾਓਗੇ ਜਾਂ ਪਹਿਲੀ ਵਾਰ ਪਹਿਲਾਂ ਵਾਂਗ ਟੱਪ ਜਾਓਗੇ, ਲੰਘ ਜਾਓਗੇ ਬੈਰੀਕੇਡ ਤੋੜ ਕੇ?
ਦੇਖੋ, ਇਹ ਸਮਾਂ ਦੱਸੇਗਾ, ਸਮਾਂ ਦੱਸਦਾ ਹੁੰਦਾ ਹੈ ਕਿ ਇਹੋ ਜਿਹੇ ਹਾਲਾਤ ਬਣਦੇ ਨੇ। ਲੇਕਿਨ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਦਾ ਕਿਸਾਨਾਂ ਦੇ ਅੰਦਰ ਜੋਸ਼ ਹੈ, ਜਿਸ ਤਰ੍ਹਾਂ ਦਾ ਆਕਰੋਸ਼ ਹੈ, ਉਹ ਮੈਨੂੰ ਇਹ ਲੱਗਦਾ ਕਿ ਇਹ ਬੈਰੀ ਬੂਰੀ ਗੇਟ ਰੁਕਣੇ ਨਹੀਂ। ਪਰ ਫਿਰ ਵੀ ਅਕਸਰ ਸਾਰਾ ਐਡਾ ਵੱਡਾ ਫੋਰਮ ਹੈ, 200 ਜਥੇਬੰਦੀ ਹੈ, ਜਿਹੋ ਜਿਹੇ ਹਾਲਾਤ ਬਣਨਗੇ, ਉਹ ਜਿਹੇ ਹਾਲਾਤਾਂ ਮੁਤਾਬਕ ਚਰਚਾ ਹੁੰਦੀ ਰਹੇ।
ਪੰਜਾਬ ਦੀਆਂ ਕਿੰਨੇ ਜਥੇਬੰਦੀਆਂ ਜਾ ਰਹੀਆਂ ਤੁਹਾਡੇ ਨਾਲ?
ਦੇਖੋ, ਪੰਜਾਬ ਦੀਆਂ ਸਾਡੇ ਵਾਲੇ ਫੋਰਮ ਦੇ ਵਿੱਚ 17 ਜਥੇਬੰਦੀਆਂ ਨੇ, ਕੋਈ 7-8 ਜਥੇਬੰਦੀਆਂ ਵੀਰ ਜੀਆਂ ਹੋਰਾਂ ਦੇ 10 ਤੋਂ ਉੱਪਰ ਮਤਲਬ ਇਹਨਾਂ ਦੇ ਫੋਰਮ 'ਚ ਵੀ ਆ ਗਈਆਂ, ਹਜੇ ਹੋਰ ਵੀ ਆ ਸਕਦੀਆਂ ਨੇ।
10 ਪਲੱਸ।
ਤੋ ਇਹ ਨਹੀਂ ਹੈ ਮਤਲਬ ਇਕੱਲੇ ਪੰਜਾਬ ਦਾ ਨਹੀਂ ਨਾ, ਇਹ ਤਾਂ ਪੂਰੇ ਭਾਰਤ ਦਾ ਹੈ। ਜੇ 200 ਜਥੇਬੰਦੀ ਹੈ, 200 ਜਥੇਬੰਦੀ ਦੇ ਵਿੱਚ ਮੰਨ ਲਓ 30 ਜਥੇਬੰਦੀਆਂ ਪੰਜਾਬ ਦੀਆਂ ਹੋਣ ਤੇ ਬਾਕੀ ਤਾਂ ਅਦਰ ਸਟੇਟਾਂ ਤੋਂ ਹੈ ਨਾ ਸਾਰੀਆਂ।
ਪੰਧੇਰ ਸਾਹਿਬ, ਤੁਸੀਂ ਕਿਹਾ ਸੀਗਾ ਕਿ ਜਿਹੜੇ ਲੋਕ ਸਭਾ ਲੜ ਰਹੇ ਚੋਣਾਂ ਨੇ, ਉਹਨਾਂ ਨੂੰ ਕਿਸੇ ਨੂੰ ਵੀ ਪੋਲੀਟੀਕਲ ਲੀਡਰ ਨੂੰ ਅਸੀਂ ਆਪਣੀ ਸਟੇਜ ਤੇ ਨਹੀਂ ਆਉਣ ਦੇਣਾ। ਜਿਹੜੇ ਚੋਣਾਂ ਲੜ ਹਟੇ ਨੇ, ਉਹ ਆ ਜਾਣਗੇ?
ਦੇਖੋ, ਜਿਹੜਾ ਇੱਕ ਸਾਡਾ ਜਥੇਬੰਦੀਆਂ ਦੋਵੇਂ ਫੋਰਮਾਂ ਦੇ ਅੰਦਰ ਇੱਕ ਜਾਬਤਾ ਤੈਅ ਹੋਇਆ ਹੋਇਆ, ਠੀਕ ਹੈ। ਜਿਹੜਾ ਸਾਡੇ ਜਾਬਤੇ ਨੂੰ ਪੂਰਾ ਕਰੂਗਾ, ਉਹਦੇ ਬਾਰੇ ਵਿਚਾਰ ਕਰ ਲਾਂਗੇ। ਬਾਕੀ ਪੋਲੀਟੀਕਲ ਲੋਕਾਂ ਬਾਰੇ ਤਾਂ ਕਲੀਅਰ ਆ, ਇਲੈਕਸ਼ਨਾਂ ਲੜ ਰਹੇ ਨੇ ਉਹਨਾਂ ਦੇ ਪੱਖ।
ਨਹੀਂ, ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਉਹ ਪੋਲੀਟੀਕਲ ਲੋਕ ਹੀ ਨੇ।
ਹਾਂ, ਕੋਈ ਰੌਲਾ ਨਹੀਂ, ਕੋਈ ਰੌਲਾ ਨਹੀਂ। ਮੈਂ ਤਾਂ ਤੁਹਾਨੂੰ ਕਿਹਾ ਵੀ ਸਾਡਾ ਜਾਬਤਾ ਬਣਿਆ ਹੋਇਆ ਵਾ। ਸਾਡਾ ਜਿਹੜਾ ਸਾਡੇ ਜਾਬਤੇ ਨੂੰ ਫੁੱਲਫਿਲ ਕਰੂਗਾ, ਉਹਨੂੰ ਅਸੀਂ ਬੁਲਾਵਾਂਗੇ ਨਾ। ਜਿਹੜਾ ਸਾਡੇ ਜਾਬਤੇ ਨੂੰ ਨਹੀਂ ਫੁੱਲਫਿਲ ਕਰੂਗਾ, ਉਹਨੂੰ ਨਹੀਂ ਬੁਲਾਵਾਂਗੇ। ਸਪਸ਼ਟ ਆ, ਕਲੀਅਰ ਆ। ਬਾਕੀ ਜਿਹੜੀ ਬੈਰੀਕੇਟਾਂ ਦੀ ਗੱਲ ਕਹੀ ਆ, ਸਪਸ਼ਟ ਆ ਦੋਵਾਂ ਫੋਰਮਾਂ ਦੇ ਵਿੱਚ, ਦਿੱਲੀ ਕੂਚ ਮਤਲਬ ਦਿੱਲੀ ਕੂਚ, ਬਾਕੀ ਮੌਕੇ ਦੀਆਂ ਪ੍ਰਸਥਿਤੀਆਂ ਹੁੰਦੀਆਂ।
ਜਿਸ ਤਰੀਕੇ ਨਾਲ ਤੁਸੀਂ ਜਾ ਰਹੇ ਹੋ ਜਾਂ ਫਿਰ ਉਗਰਾਹਾਂ ਜਥੇਬੰਦੀ ਹੋ ਗਈ, ਲੱਖੋਵਾਲ ਜਥੇਬੰਦੀ ਹੋ ਗਈ, ਉਹਨਾਂ ਨੇ ਵੀ ਪਿਛਲੇ ਦਿਨ ਕਿਹਾ ਚੰਡੀਗੜ੍ਹ ਵੀ ਪ੍ਰਦਰਸ਼ਨ ਕਰਾਂਗੇ। ਤੁਸੀਂ ਹੁਣ ਕਿਸ ਤਰੀਕੇ ਦੇ ਨਾਲ ਸਿੱਧਾ ਇੱਥੋਂ ਦਿੱਲੀ ਜਾਣਾ ਹੈ ਜਾਂ ਚੰਡੀਗੜ੍ਹ ਵੀ ਕੁਝ ਜਥੇਬੰਦੀਆਂ ਰੁਕ ਕੇ ਪ੍ਰਦਰਸ਼ਨ ਕਰਨਗੀਆਂ?
ਦੇਖੋ, ਦਿੱਲੀ ਮਤਲਬ ਦਿੱਲੀ ਹੀ ਜਾਣਾ ਵਾ, ਔਰ ਇਹ 13 ਤੋਂ ਬਾਅਦ ਸਵਾਲ ਕਰਿਓ, ਸਾਰੇ ਲੈ ਕੇ ਜਾਵਾਂਗੇ, ਠੀਕ ਆ।
ਦੂਜਿਆਂ ਨੇ ਤਾਂ ਕਹਿ ਦਿੱਤਾ ਐਸਕੇਐਮ ਨੇ,
ਨਹੀਂ, ਚੰਡੀਗੜ੍ਹ ਪ੍ਰਦਰਸ਼ਨ ਦੀ ਵੀ ਗੱਲ ਹੋਈ ਸੀ।
16 ਫਰਵਰੀ ਨੂੰ ਉਹਨਾਂ ਟਰੈਕਟਰ ਮਾਰਚ ਹੋਊ।
ਨਾ ਨਾ, ਮਤਲਬ ਕੋਈ ਚੰਡੀਗੜ੍ਹ ਨਹੀਂ ਆਉਂਦਾ ਸਾਡੇ ਕੰਮ ਦੇ ਵਿੱਚ, ਠੀਕ ਆ।
ਦੂਜੇ ਜਥੇਬੰਦੀਆਂ ਨੇ ਕਹਿ ਦਿੱਤਾ।
ਦੇਖੋ, ਇੱਕ ਤਰਕ ਵੀ ਆ ਵੀ ਨੈਸ਼ਨਲ ਲੈਵਲ ਤੇ ਦੇਸ਼ ਲੈਵਲ ਦਾ ਮੋਰਚਾ, ਉਹ ਕਿਸੇ ਦੋ ਸਟੇਟਾਂ ਦੀ ਰਾਜਧਾਨੀ 'ਚ ਬਹਿ ਕੇ ਨੈਸ਼ਨਲ ਲੈਵਲ ਦੀਆਂ ਮੰਗਾਂ ਨਹੀਂ ਮਨਾ ਸਕਦਾ। ਔਰ ਇਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਚੋਣ ਕੈਂਪੇਨ 'ਚ ਨੇ, ਉਹ ਆਪਣੇ ਜਿਹੜਾ ਉਹਨਾਂ ਨੇ ਕੰਮ ਕੀਤਾ ਵਾ, ਉਹ ਕੰਮ ਦੇ ਆਧਾਰ ਤੇ ਦੇਸ਼ ਕੋ ਵੋਟ ਮੰਗਣ ਜਾਣਗੇ। ਠੀਕ ਆ, ਉਹਨਾਂ ਨੇ ਕੀ ਨਹੀਂ ਕੀਤਾ ਅਸੀਂ ਦੱਸਾਂਗੇ। ਠੀਕ ਆ, ਵੀ ਵਿੱਚ ਅਸੀਂ ਵੀ ਹੈਗੇ ਆ। ਤਾਂ ਇਸ ਕਰਕੇ ਕਿਉਂਕਿ ਨੈਸ਼ਨਲ ਲੈਵਲ ਤੇ ਸਭ ਕੁਝ ਚੱਲ ਰਿਹਾ ਤੇ ਨੈਸ਼ਨਲ ਲੈਵਲ ਦਾ ਅੰਦੋਲਨ ਹੀ ਸਾਨੂੰ ਸਿਰੇ ਲਾਊਗਾ। ਇਹ ਆਪਾਂ ਓਪਨ ਜਾਣਦੇ ਆ ਵੀ ਸੂਬਿਆਂ ਕੋਲੇ ਦੇਸ਼ ਵਿੱਚ ਅਧਿਕਾਰ ਹੀ ਕਿੰਨੇ ਨੇ ਤੇ ਸੈਂਟਰ ਕੋਲ ਕਿੰਨੇ ਅਧਿਕਾਰ ਨੇ, ਉਹ ਕਿਵੇਂ ਦੁਨੀਆ ਦੇ ਫੈਸਲੇ ਸੈਂਟਰ ਸਰਕਾਰ ਦੇ ਥਰੂ ਹੀ ਸਾਡੇ ਸੂਬਿਆਂ 'ਚ ਆਉਂਦੇ ਨੇ। ਤਾਂ ਇਸ ਵੇਲੇ ਸੈਂਟਰ ਦੇ ਖਿਲਾਫ ਹੀ ਲੜਾਈ ਜਿਹੜੀ ਆ ਉਹ ਸਹੀ ਦਲੀਲ ਪੱਖੋਂ ਵੀ ਠੀਕ ਆ। ਵੈਸੇ ਦੇਸ਼ ਦੇ ਕਿਸਾਨ ਨੂੰ ਜੇ ਫਾਇਦਾ ਪਹੁੰਚਾਉਣਾ ਤਾਂ ਸੈਂਟਰ ਲੈਵਲ ਦੀ ਦਿੱਲੀ ਮੋਰਚੇ ਤੋਂ ਇਲਾਵਾ ਸੰਭਵ ਨਹੀਂ ਹੈਗਾ ਕਿਸੇ ਸੂਬੇ ਦੀ ਰਾਜਧਾਨੀ 'ਚ।
ਰਾਜੂ ਜੀ, ਤੁਸੀਂ ਰਾਜਸਥਾਨ ਤੋਂ ਐਂਟਰ ਕਰਨਾ, ਕਿਹੜੇ ਕਿਹੜੇ ਬਾਰਡਰਾਂ ਰਾਹੀਂ ਤੁਸੀਂ ਐਂਟਰ ਕਰੋਗੇ?
ਅਸੀਂ ਪਿਛਲੀ ਵਾਰੀ ਵੀ ਡੱਬਵਾਲੀ, ਇਸ ਵਾਰੀ ਸਾਨੂੰ ਡੱਬਵਾਲੀ ਪੈਂਦਾ ਹੈਗਾ, ਅਸੀਂ ਡੱਬਵਾਲੀ ਥਰੂ ਐਂਟਰ ਕਰਾਂਗੇ। ਬਾਕੀ ਰਾਜਸਥਾਨ ਜਿਹੜੇ ਸਰਕਾਰ ਚਾਹੁੰਦੀ ਹੈ ਇੱਕ ਮਾਹੌਲ ਬਣਾਉਣਾ ਵੀ ਪੰਜਾਬ ਦੀ ਲੜਾਈ ਹੈ। ਮੈਂ ਦੱਸਣਾ ਚਾਹੁੰਦਾ, ਪੰਜਾਬ ਵਾਲੇ ਤਾਂ ਝੋਨਾ, ਕਣਕ, ਗੰਨਾ, ਨਰਮੇ ਤੇ ਲਗਭਗ 80% ਐਮਐਸਪੀ ਲੈ ਰਹੇ ਆ। ਇਹ ਵੱਡੀ ਲੜਾਈ ਪੰਜਾਬ ਦੀ ਨਹੀਂ ਗੀ, ਇਹ ਵੱਡੀ ਲੜਾਈ ਦੇਸ਼ ਦੀ ਹੈ। ਅਸੀਂ ਰਾਜਸਥਾਨ ਵਾਲੇ ਗਵਾਰ ਬੀਜਦੇ ਆ, ਬਾਜਰਾ, ਕਣਕ, ਝੋਨਾ, ਜੀਰਾ, ਇਸਬਗੋਲ, ਮਹਿੰਦੀ, ਸਾਨੂੰ ਇੱਕ ਚੀਜ਼ ਦੀ ਐਮਐਸਪੀ ਨਹੀਂ ਮਿਲਦੀ। ਇਸ ਕਰਕੇ ਇਹ ਲੜਾਈ ਦੇਸ਼ ਦੀ ਆ। ਜਿਹੜੀ ਗੱਲ ਵੀਰ ਨੇ ਕਹੀ ਸੀਗੀ, ਉਹ ਬਿਲਕੁਲ ਸਹੀ ਆ। ਕਿਸਾਨ ਨੂੰ ਕਰਜ਼ਦਾਰ ਕੀਤਾ ਗਿਆ। ਅਸੀਂ ਕਰਜ਼ ਮਾਫੀ ਨਹੀਂ ਮੰਗਦੇ, ਅਸੀਂ ਕਰਜ਼ ਮੁਕਤੀ ਮੰਗਦੇ ਆ, ਪੂਰਾ ਭਾਅ ਮੰਗਦੇ ਆ ਤਾਂ ਕਿ ਕਿਸਾਨ ਦੁਬਾਰਾ ਕਰਜ਼ਦਾਰ ਨਾ ਹੋਵੇ। ਤੇ 13 ਫਰਵਰੀ ਨੂੰ ਤੁਸੀਂ ਦੇਖੋਗੇ ਰਾਜਸਥਾਨ ਵਿੱਚੋਂ ਵੱਡੀ ਸੰਖਿਆ 'ਚ ਕਿਸਾਨ ਜਾਬਤੇ ਨਾਲ ਉੱਥੋਂ ਨਿਕਲਦਾ ਹੋਇਆ ਡੱਬਵਾਲੀ ਪਹੁੰਚੇਗਾ।
ਅਭਿਮਨਿਊ ਜੀ, ਪਿਛਲੀ ਵਾਰੀ ਜਦੋਂ ਪੰਜਾਬ ਦੇ ਕਿਸਾਨਾਂ ਨੇ ਕੂਚ ਕੀਤਾ ਦਿੱਲੀ ਵੱਲ, ਹਰਿਆਣਾ ਦੇ ਕਿਸਾਨ ਜਿਹੜੇ ਨੇ ਅੱਗੋਂ ਲੈਣ, ਗੁਰਨਾਮ ਸਿੰਘ ਚੜੂਨੀ ਸਪੈਸ਼ਲ ਕਰਕੇ, ਇਸ ਵਾਰ ਉਹ ਦਿਖਾਈ ਨਹੀਂ ਦੇ ਰਹੇ ਕਿ ਉਹ ਵੀ ਵੱਖ ਚੱਲ ਰਹੇ ਨੇ ਇਸ ਵਾਰ?
देखिए, मैं एक बात स्पष्ट कर दूं, जो हम सारे यहाँ भी बैठे हैं या और भी जो लीडर हैं, हम किसान समाज के नुमाइंदे हैं, मालिक नहीं है, मालिक कोई भी नहीं है। पिछला आंदोलन भी एक आम किसान ने मजबूती से लड़ा था। किसान अपने मुद्दों के साथ किसान मुद्दों पे लड़ना चाहता है और अब की बार भी अगर हरियाणा की बात करें तो किसान आर पार की लड़ाई का मूड बना चुके हैं। ये बात स्पष्ट है। जो किसान ये सोचता है, जो संगठन ये सोचता है कि एमएसपी पे गारंटी कानून किसानों के लिए जरूरी है, जो ये सोचता है कि लखीमपुर के शहीद और घायल किसानों को न्याय दिलाना जरूरी है, क्योंकि आज भी लखीमपुर से फोन आते हैं, कई किसान भाइयों के 5-5 ऑपरेशन हो चुके हैं उस समय जिनको चोट लगी थी, लेकिन सरकार ने, यूपी सरकार ने जो वादा किया था घायलों को 10-10 लाख रुपए मुआवजा देने का, आज तक किसी घायल किसान को नहीं मिला है। जो किसान संगठन, जो किसान लीडर ये सोचता है कि अपनी जमीन बचानी जरूरी है, उसके लिए 2013 वाला कानून दोबारा लागू कराना जरूरी है, जो ये सोचता है कि मजदूरों के लिए 700 रुपए की डेली की दिहाड़ी होनी चाहिए, मनरेगा को खेती के साथ जोड़ा जाना चाहिए, साल में 200 दिन की उनको रोजगार दिया जाना चाहिए, वो सारे साथी लाखों की संख्या में आ रहे हैं। और बाकी अगर कोई साथी अभी बचता भी है तो जैसे मेरे से पहले सीनियर लीडर्स ने कहा, जो दोनों फोरम की रूल रेगुलेशन है, जो उन रूल रेगुलेशंस पे खरा उतरता होगा, जो उन रूल रेगुलेशंस को स्वीकार करता होगा, उसके बारे में सारे सीनियर लीडर अपनी विचार चर्चा कर लेंगे आगे।
ਇੱਕ ਇਹ ਸੀਗਾ ਕਿ ਜਿਵੇਂ ਕਿਸਾਨ ਮਜ਼ਦੂਰ ਮੋਰਚਾ ਨਾਮ ਰੱਖਿਆ ਗਿਆ ਕੀ ਤੁਸੀਂ ਜਾਣਕਾਰੀ ਸਾਂਝੀ ਕਰ ਸਕਦੇ ਹੋ ਕਿ ਮਜ਼ਦੂਰਾਂ ਦੀਆਂ ਜਥੇਬੰਦੀਆਂ ਦੇ ਕਿੰਨੇ ਲੀਡਰ ਨੇ ਤੁਹਾਡੇ ਨਾਲ?
ਜੀ,
ਕਿਉਂਕਿ ਖੇਤ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਹੋਰ ਬਹੁਤ ਸਾਰੀਆਂ ਡਿਮਾਂਡਸ ਉਹਨਾਂ ਦੀਆਂ ਵੀ ਹੋਣਗੀਆਂ, ਉਹ ਜਥੇਬੰਦੀਆਂ ਦੇ ਲੀਡਰ ਕਿੰਨੇ ਨੇ ਤੁਹਾਡੇ ਨਾਲ? ਕੀ ਤੁਸੀਂ ਇਹ ਜਾਣਕਾਰੀ ਸਾਂਝੀ ਕਰ ਸਕਦੇ ਹੋ? ਉਹਨਾਂ ਦੀਆਂ ਡਿਮਾਂਡਸ ਕਿਹੜੀਆਂ ਐਡ ਕੀਤੀਆਂ ਗਈਆਂ?
ਔਰ ਦੂਜਾ ਹੀ ਨਾਲ ਨਾਲ ਐਡ ਕਰ ਦਿੰਦੇ ਕਿ ਐਸਕੇਐਮ ਵੱਲੋਂ ਨਹੀਂ ਹੋਵੇਗਾ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਤੁਹਾਡਾ
ਦੋ ਦੋ ਕਰਤੇ ਕਲੀਅਰ।
ਕਿਸਾਨ ਮਜ਼ਦੂਰ ਇੱਕ ਤਾਂ ਜਿਹੜਾ ਮੋਰਚਾ ਹੈਗਾ, ਉਹਦੇ ਵਿੱਚ ਕਿਸਾਨ ਹੀ ਨੇ ਜਾਂ ਮਜ਼ਦੂਰ?
ਚਲ, ਇੱਕ ਤਾਂ ਸੁਣ ਲਓ ਵੀ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਇਹ ਦੋਵਾਂ ਦਾ ਕੰਬੀਨੇਸ਼ਨ ਹੈ। ਔਰ ਮਜ਼ਦੂਰਾਂ ਦੀਆਂ ਮੰਗਾਂ ਤੇ ਅਸੀਂ ਬਹੁਤ ਲੜਾਈ ਲੜੀ ਆ। ਜਦੋਂ ਤੁਹਾਨੂੰ ਪਤਾ ਹੋਊਗਾ ਬਾਦਲ ਸਾਹਿਬ ਨੇ 200 ਯੂਨਿਟ ਕੱਟੀ ਸੀਗੀ, ਤਾਂ ਮੈਂ ਹੁਣ ਗੱਲ ਕਰਦਾ ਠੀਕ ਨਹੀਂ ਲੱਗਦਾ, ਤੁਸੀਂ ਸਾਨੂੰ ਪੁੱਛ ਲਿਓ ਵੀ ਅਸੀਂ ਕਿੰਨਾ ਬਾਈਕਾਟ ਕਰਾਇਆ ਸੀਗਾ, ਠੀਕ ਆ। ਔਰ ਉਹ ਲੜਾਈ ਲੜ ਕੇ 200 ਯੂਨਿਟ ਦੀ ਮਾਫੀ ਲਈ ਸੀ, 100 ਯੂਨਿਟ ਕਰਤਾ ਸੀਗਾ, ਲੜ ਕੇ ਲੜੇ ਸੀਗੇ। ਔਰ ਹੁਣ ਵੀ ਮਜ਼ਦੂਰਾਂ ਦੀ ਲੜਾਈ ਤੇ ਬਰਾਬਰ, ਔਰ ਸਾਡੇ ਮੇਰੇ ਮਗਰ ਵੀ ਇੱਕ ਲੀਡਰ ਬੈਠੇ ਜਿਨ੍ਹਾਂ ਦੀ ਜਥੇਬੰਦੀ ਨਾਲ। ਤਾਂ ਇਸ ਫੋਰਮ ਦੇ ਵਿੱਚ ਲਗਭਗ ਕਹਿ ਲਓ ਵੀ ਮੈਂ ਕਹਿੰਦਾ ਵੀ 50-60 ਯੂਨੀਅਨ ਹੋਣਗੀਆਂ ਜਿਹੜੀਆਂ ਕਿਸਾਨ ਮਜ਼ਦੂਰ ਦੋਵਾਂ ਨੂੰ ਰਿਪਰੈਜ਼ੈਂਟ ਕਰਦੀਆਂ, ਤੇ ਇਸ ਕਰਕੇ ਉਹਨਾਂ ਵਾਸਤੇ ਅਲੱਗ ਨਹੀਂ। ਅਗਰ ਕੋਈ ਆਉਣਾ ਚਾਹੂਗਾ ਸਵਾਗਤ ਹੋਊਗਾ। ਦਾ ਦੂਜਾ, ਪੰਜਾਬ ਚੋਂ ਬਾਹਰ ਨਿਕਲ ਜਾਓ, ਸਾਊਥ ਇੰਡੀਆ ਚਲੇ ਜਾਓ ਤੁਸੀਂ, ਕੇਰਲਾ ਚਲੇ ਜਾਓ ਤੁਸੀਂ, ਤਾਮਿਲ ਚਲੇ ਜਾਓ, ਇਹਦਾ ਮੱਧ ਪ੍ਰਦੇਸ਼ 'ਚ ਵੀ, ਇੱਧਰ ਯੂਪੀ 'ਚ ਵੀ, ਉਹ ਕਿਸਾਨਾਂ ਮਜ਼ਦੂਰਾਂ ਦਾ ਕੰਬੀਨੇਸ਼ਨ ਵਾਲੀਆਂ ਹੀ ਜਥੇਬੰਦੀਆਂ ਹੁੰਦੀਆਂ ਨੇ, ਕਿ ਉਹ ਦੋਵਾਂ ਦੋਵਾਂ ਦਾ ਛੋਟਾ ਕਿਸਾਨ ਆ, ਮਜ਼ਦੂਰ ਵੀ ਕਰਦਾ, ਕਿਸਾਨ ਵੀ। ਜਦੋਂ ਤੱਕ ਮੰਗਾਂ ਅਲੱਗ ਦਾ ਹੈਗਾ, ਇੱਕ ਤਾਂ ਹੈਗੀ ਨਰੇਗਾ, ਅਸੀਂ ਦੱਸੀ ਵੀ 200 ਦਿਨ ਦਿਹਾੜੀ ਬਾਰੇ ਉਧਰੋਂ ਕਲੀਅਰ ਹੋ ਗਿਆ। ਇੱਕ ਹੈਗੀ ਪੈਨਸ਼ਨ ਕਿਸਾਨ ਤੇ ਖੇਤ ਮਜ਼ਦੂਰ ਦੀ, ਦੋ ਹੋ ਗਈਆਂ। ਤੀਜਾ ਕਰਜ਼ ਮੁਕਤੀ ਕਿਸਾਨ ਤੇ ਖੇਤ ਮਜ਼ਦੂਰ ਦੀ, ਤੇ ਚੌਥਾ ਹੈਗਾ ਬਿਜਲੀ ਵਾਲਾ। ਬਿਜਲੀ ਵਾਲਾ ਤੇ ਆਲ ਸਮਾਜ ਨੂੰ ਡਿਪੈਂਡ ਕਰਦਾ, ਤੇ ਵਿੱਚ ਉਹਦੇ ਆ ਵੀ ਹੈਗੇ ਆ। ਤਾਂ ਇਹਦੇ ਵਿੱਚੋਂ 10 ਚੋਂ ਚਾਰ ਮੰਗਾਂ ਸਿੱਧੇ ਰੂਪ ਵਿੱਚ ਮਜ਼ਦੂਰਾਂ ਵਾਸਤੇ ਹੈਗੀਆਂ ਨੇ।
ਥੋੜ੍ਹਾ ਜਿਹਾ ਮੈਂ ਐਡ ਕਰ ਦਿਆਂ ਇਹ 'ਚ ਗੱਲ। ਸਭ ਤੋਂ ਵੱਡੀ ਮੰਗ ਆ, ਦੇਖਣ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਕਿਸਾਨਾਂ ਦੀ ਹੈ। ਅਸੀਂ ਮੰਗ ਰਹੇ ਹਾਂ C2+50 doctor Swaminathan ਦੇ ਫਾਰਮੂਲੇ ਅਨੁਸਾਰ। ਜਦੋਂ C2 ਆਉਣਾ ਹੈ ਨਾ, ਉਸ ਵੇਲੇ ਸਾਡੀ ਝੋਨੇ ਦੀ ਲੁਆਈ ਦੀ ਕੀਮਤ ਜੁੜਨੀ ਹੈ, ਖਰਚਾ ਜੁੜਨਾ ਹੈ। ਤੇ ਜਦੋਂ ਸਾਡਾ ਖਰਚਾ ਜੁੜਨ ਲੱਗ ਗਿਆ, ਸਾਡੇ ਮਜ਼ਦੂਰ ਨੂੰ ਅਸੀਂ ਅੱਜ 3000 ਰੁਪਈਆ ਦਿੰਨੇ ਹਾਂ, ਤੇ ਜੇਕਰ ਇਹ ਜੁੜਨ ਲੱਗ ਜੇ ਤਾਂ ਸਾਨੂੰ ਇਹਦੇ ਨੇ ਡੇਢਾ ਹੋ ਕੇ ਮਿਲਣਾ ਫਸਲ ਦੇ ਰੂਪ ਦੇ ਵਿੱਚ। ਜਦੋਂ ਡੇਢਾ ਹੋ ਕੇ ਮਿਲਿਆ, ਸਾਨੂੰ ਕਿੰਨਾ ਮਿਲੇਗਾ? 1500। ਤੇ ਸਾਡੇ ਮਜ਼ਦੂਰ ਨੂੰ ਜੇਕਰ ਸਰਕਾਰ ਉਹਦੀ ਝੋਨੇ ਦੀ ਲੁਆਈ 10,000 ਕਰ ਦੇਵੇ, ਤਾਂ ਸਾਨੂੰ ਤਾਂ ਉਹਦੇ ਅਗੇਂਸਟ ਕਿੰਨਾ ਮਿਲ ਗਿਆ ਜੀ? ਇੱਕ ਏਕੜ ਦੇ ਵਿੱਚੋਂ 5000 ਰੁਪਈਆ। ਤਾਂ ਸਾਡੀ ਤੇ ਮਜ਼ਦੂਰ ਦੀ ਸਾਂਝੀ ਮੰਗ ਨਹੀਂ ਬਣ ਗਈ ਇਹ? ਮੇਰਾ ਖਿਆਲ ਹੈ ਪੱਤਰਕਾਰ ਮੇਰੇ ਨਾਲ ਵੱਧ ਬਿਹਤਰ ਸਮਝਦੇ ਹੋਣਗੇ। ਇਹ ਮੰਗਾਂ ਸਾਰਿਆਂ ਦੀਆਂ ਸਾਂਝੀਆਂ ਨੇ।
ਵੀ ਸਾਡੀ ਲਾਗਤ ਦੇ ਵਿੱਚ, ਕਾਸਟ ਰੇਟ ਦੇ ਵਿੱਚ ਲੇਬਰ ਜੁੜ ਜੇ ਤਾਂ ਸਾਨੂੰ ਉਹਨੂੰ ਦੇਣ 'ਚ ਕੀ ਰੌਲਾ ਹੈਗਾ? ਇਸ ਕਰਕੇ ਉਹਦੀ ਸਾਂਝੀ ਮੰਗ ਬਣਦੀ ਹੈਗੀ। ਧੰਨਵਾਦ ਜੀ, ਬੜੀ ਬੜੀ ਮਿਹਰਬਾਨੀ ਪ੍ਰੈਸ।